ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਤਿੰਨ ਰੋਜ਼ਾ ਸ਼ਹੀਦੀ ਜੋੜ ਮੇਲੇ ਦੇ ਅੱਜ ਦੂਜੇ ਦਿਨ ਲੱਖਾਂ ਦੀ ਗਿਣਤੀ ਦੇ ਵਿੱਚ ਲੋਕਾਂ ਦਾ ਠਾਠਾਂ ਮਾਰਦਾ ਇਕੱਠ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਪਹੁੰਚੇ ਨੇ। ਇਸ ਮੌਕੇ ਤੇ ਅਮਰੀਕਾ ਦੇ ਨਿਊਯਾਰਕ ਤੋਂ ਸਿੱਖ ਫਾਊਂਡੇਸ਼ਨ ਨੇ ਸੰਗਤਾਂ ਦੇ ਲਈ ਦੁੱਧ ਦਾ ਲੰਗਰ ਲਗਾਇਆ ਹੈ। ਉੱਥੇ ਹੀ ਸ਼ਹੀਦੀ ਸਭਾ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਦਸਤਾਰਾਂ ਦਾ ਲੰਗਰ ਲਗਾਇਆ ਗਿਆ ਹੈ। ਦੱਸਦੇ ਕਿ ਜਿੱਥੇ ਨੌਜਵਾਨਾਂ ਤੋਂ ਇਲਾਵਾ ਬੀਬੀਆਂ ਨੇ ਵੀ ਦੁਮਾਲੇ ਸਜਾਏ ਨੇ। ਤੇ ਇਸ ਮੌਕੇ ਤੇ A N B news ਦੀ ਟੀਮ ਨੇ ਲੋਕਾਂ ਦਾ ਠਾਠਾ ਮਾਰਦਾ ਇਕੱਠ ਆਪਣੇ ਕੈਮਰਿਆਂ ਦੇ ਵਿੱਚ ਕੈਦ ਕੀਤਾ ਹੈ। ਆਓ ਦੇਖਦੇ ਹਾਂ ਸਾਡੀ ਇਹ ਖਾਸ ਰਿਪੋਰਟ।
ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ।
A N B news channel ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤਜਿੰਦਰ ਚੰਦੀ ਤੇ ਇਸ ਟਾਈਮ ਮੌਜੂਦ ਹਾਂ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ, ਜਿੱਥੇ ਤਿੰਨ ਰੋਜ਼ਾ ਸ਼ਹੀਦੀ ਜੋੜ ਮੇਲ ਹੈ ਜਿਹੜਾ ਉਸ ਦਾ ਅੱਜ ਦੂਜਾ ਦਿਨ ਹੈ। ਪਹਿਲਾਂ ਤੁਹਾਨੂੰ ਥੋੜਾ ਜਿਹਾ ਇਤਿਹਾਸ ਹੈ ਜਿਹੜਾ ਦੱਸ ਦਈਏ। ਅੱਜ ਦੂਜਾ ਦਿਨ ਹੈ ਤੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੀ ਪੇਸ਼ੀ ਹੈ ਜਿਹੜੀ ਸੂਬਾ ਸਰਹੰਦ ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ ਹੁੰਦੀ ਹੈ, ਜਿੱਥੇ ਵੱਖ-ਵੱਖ ਥਾਵਾਂ ਦੇ ਜਿਹੜੇ ਵਜ਼ੀਰ ਨੇ ਮੌਜੂਦ ਸਨ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਜ਼ੁਲਮ ਦਿੱਤੇ ਗਏ, ਤਸੀਹੇ ਦਿੱਤੇ ਗਏ ਤੇ ਉਹਨਾਂ ਨੂੰ ਲਾਲਚ ਦਿੱਤਾ ਗਿਆ ਵੀ ਆਪਣਾ ਧਰਮ ਆ ਜਿਹੜਾ ਛੱਡ ਦਿਓ ਤੇ ਸਾਡੇ ਨਾਲ ਰਲ ਜਾਓ। ਨਾਲ ਹੀ ਦੌਲਤਾਂ ਦੇ ਲਾਲਚ ਵੀ ਦਿੱਤੇ ਗਏ, ਪਰੰਤੂ ਮਾਤਾ ਗੁਜਰ ਕੌਰ ਜੀ ਨੂੰ ਨਹੀਂ ਭੁੱਲ ਸਕਦੇ, ਕਿਉਂਕਿ ਉਹਨਾਂ ਨੇ ਆਪਣੇ ਛੋਟੇ ਲਾਲਾਂ ਨੂੰ ਜੋ ਸਿੱਖਿਆ ਦਿੱਤੀ ਸੀ ਵੀ ਆਪਣਾ ਧਰਮ ਨਹੀਂ ਛੱਡਣਾ, ਚਾਹੇ ਆਪਾਂ ਨੂੰ ਕੁਰਬਾਨੀ ਦੇਣੀ ਪੈ ਜਾਵੇ, ਤੇ ਉਸੇ ਦੇ ਚੱਲਦਿਆਂ ਦੋਨੇ ਲਾਲਾਂ ਦਾ, ਯਾਨੀ ਕਿ ਛੋਟੇ ਸਾਹਿਬਜ਼ਾਦਿਆਂ ਦਾ ਜਿਹੜਾ ਮਨ ਹੈ ਉਹ ਸੂਬੇ ਦੀ ਕਚਹਿਰੀ ਦੇ ਵਿੱਚ ਨਹੀਂ ਡੋਲਿਆ ਤੇ ਆਪਣੇ ਧਰਮ ਦੇ ਖਾਤਰ ਉਹਨਾਂ ਨੇ ਬਲੀਦਾਨ ਹੈ ਜਿਹੜਾ ਕੁਰਬਾਨੀ ਦੇਣੀ ਉਚਿਤ ਸਮਝੀ। ਤੇ ਜਿਸ ਤੋਂ ਬਾਅਦ ਸੂਬਾ ਸਰਹੰਦ ਵੱਲੋਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਨ ਦੇ ਆਦੇਸ਼ ਜਾਰੀ ਕਰ ਦਿੱਤੇ। ਇੱਥੇ ਇਹ ਵੀ ਦੱਸ ਦਈਏ ਕਿ ਨਵਾਬ ਮਲੇਰਕੋਟਲਾ ਵੱਲੋਂ ਛੋਟੇ ਸਾਹਿਬਜ਼ਾਦਿਆਂ ਦੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਿਆ ਗਿਆ ਸੀ। ਉਹਨਾਂ ਨੇ ਕਿਹਾ ਸੀ ਕਿ ਬੱਚਿਆਂ ਦੇ ਨਾਲ ਕੋਈ ਵੀ ਦੁਸ਼ਮਣੀ ਨਹੀਂ, ਜੇਕਰ ਦੁਸ਼ਮਣੀ ਹੈ, ਬਦਲਾ ਲੈਣਾ ਜਾਂ ਕੋਈ ਲੜਾਈ ਹੈ ਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਲਵੋ। ਇਸੇ ਕਰਕੇ ਅੱਜ ਵੀ ਲੋਕ ਨਵਾਬ ਮਲੇਰਕੋਟਲਾ ਨੂੰ ਯਾਦ ਕਰਦੇ ਨੇ। ਸੋ ਤਸਵੀਰਾਂ ਦਿਖਾ ਦਈਏ ਤੁਹਾਨੂੰ, ਇਹ ਉਹ ਸਥਾਨ ਹੈ ਜਿੱਥੇ ਸੂਬੇ ਸਰਹੰਦ ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ ਦੂਜੀ ਪੇਸ਼ੀ ਹੈ ਜਿਹੜੀ ਛੋਟੇ ਸਾਹਿਬਜ਼ਾਦਿਆਂ ਦੀ ਹੁੰਦੀ ਹੈ, ਜਿੱਥੇ ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦੇ ਲਾਲਚ ਦਿੱਤੇ ਜਾਂਦੇ ਨੇ, ਆਪਣਾ ਧਰਮ ਛੱਡਣ ਦੇ ਲਾਲਚ ਦਿੱਤੇ ਗਏ ਤੇ ਹੀਰੇ ਜਵਾਹਰਾਤ ਦੇਣ ਦੀਆਂ ਗੱਲਾਂ ਸੂਬਾ ਸਰਹੰਦ ਵੱਲੋਂ ਕੀਤੀਆਂ ਗਈਆਂ, ਪਰੰਤੂ ਛੋਟੇ ਸਾਹਿਬਜ਼ਾਦਿਆਂ ਦਾ ਮਨ ਜਿਹੜਾ ਸੂਬਾ ਸਰਹੰਦ ਦੀ ਕਚਹਿਰੀ 'ਚ ਨਹੀਂ ਡੋਲਿਆ, ਕਿਉਂਕਿ ਠੰਡੇ ਬੁਰਜ ਦੇ ਵਿੱਚ ਮਾਤਾ ਗੁਜਰ ਕੌਰ ਜੀ ਵੱਲੋਂ ਆਪਣੇ ਦੋ ਜਿਗਰ ਦੇ ਟੁਕੜਿਆਂ ਨੂੰ ਜੋ ਸਿੱਖਿਆ ਦਿੱਤੀ ਸੀ, ਉਸ ਦੇ ਉੱਤੇ ਪਹਿਰਾ ਦਿੱਤਾ ਗਿਆ ਤੇ ਛੋਟੇ ਸਾਹਿਬਜ਼ਾਦਿਆਂ ਨੇ ਸੂਬਾ ਸਰਹੰਦ ਯਾਨੀ ਕਿ ਵਜ਼ੀਰ ਖਾਨ ਦੇ ਅੱਗੇ ਆਪਣਾ ਸਿਰ ਨਹੀਂ ਝੁਕਾਇਆ, ਜਿਸ ਤੋਂ ਬਾਅਦ ਦੇ ਵਿੱਚ ਜ਼ਾਲਮ ਸੂਬਾ ਸਰਹੰਦ ਵਜ਼ੀਰ ਖਾਨ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਯਾਨੀ ਕਿ ਜਿੰਦਾ ਦੀਵਾਰਾਂ ਦੇ ਵਿੱਚ ਚਿਣਨ ਦਾ ਫਤਵਾ ਜਾਰੀ ਕਰ ਦਿੱਤਾ। ਤੇ ਉਹ ਦਿਨ ਅੱਜ ਹੈ, ਕਿਉਂਕਿ ਸਤਾਈ ਦਸੰਬਰ ਯਾਨੀ ਕਿ ਬਾਰਾਂ ਪੋਹ ਦਾ ਉਹ ਦਿਨ ਸੀ, ਕੜਾਕੇ ਦੀ ਠੰਡ। ਉਸ ਟਾਈਮ ਕਚਹਿਰੀ ਦੇ ਵਿੱਚ ਪੇਸ਼ੀ ਹੁੰਦੀ ਹੈ, ਦੂਜੀ ਪੇਸ਼ੀ ਸੀਗੀ ਤੇ ਪੇਸ਼ੀ ਦੇ ਦੌਰਾਨ ਛੋਟੇ ਸਾਹਿਬਜ਼ਾਦਿਆਂ ਨੂੰ ਕਈ ਤਰ੍ਹਾਂ ਦੇ ਲਾਲਚ ਦਿੱਤੇ ਗਏ, ਦੌਲਤਾਂ ਸ਼ੋਹਰਤ ਦੇ ਲਾਲਚ ਦਿੱਤੇ ਗਏ, ਪਰੰਤੂ ਆਪਣੇ ਜੋ ਸਿੱਖ ਧਰਮ ਸੀ, ਦਸਤਾਰ ਦੀ ਗੱਲ ਕਰ ਲਈ ਜਾਵੇ ਜਾਂ ਆਪਾਂ ਸਿੱਖੀ ਧਰਮ ਦੀ ਗੱਲ ਕਰ ਲਈ ਜਾਵੇ, ਉਸ ਨੂੰ ਕਾਇਮ ਰੱਖਿਆ ਤੇ ਸੂਬੇ ਦੀ ਕਚਹਿਰੀ ਦੇ ਵਿੱਚ ਜਕਾਰੇ ਨੇ ਜਿਹੜੇ ਦੋ ਮਾਸੂਮ ਗੁਰੂ ਗੋਬਿੰਦ ਸਿੰਘ ਜੀ ਦੇ ਲਾਲ ਤੇ ਮਾਤਾ ਗੁਜਰ ਕੌਰ ਜੀ ਦੇ ਜਿਗਰ ਦੇ ਟੁਕੜੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਲਾਉਂਦੇ ਰਹੇ, ਬੋਲੇ ਸੋ ਨਿਹਾਲ ਦੇ ਜਕਾਰੇ ਲਾਉਂਦੇ ਰਹੇ, ਜਿਸ ਤੋਂ ਤੰਗ ਆ ਕੇ ਵਜ਼ੀਰ ਖਾਨ ਵੱਲੋਂ ਫਤਵਾ ਜਾਰੀ ਕੀਤਾ ਜਾਂਦਾ ਹੈ। ਫਤਵਾ ਇਹ ਸੀ ਕਿ ਇਹਨਾਂ ਨੂੰ ਦੀਵਾਰਾਂ ਦੇ ਵਿੱਚ ਚਿਣ ਦਿਓ। ਉਸ ਤੋਂ ਬਾਅਦ ਨਵਾਬ ਮਲੇਰਕੋਟਲਾ ਗੁੱਸੇ ਦੇ ਵਿੱਚ ਉੱਠ ਕੇ ਚਲੇ ਜਾਂਦੇ ਨੇ ਤੇ ਉਸ ਤੋਂ ਬਾਅਦ ਦੁਨੀਆ ਜਿਹੜੀ ਤੁਸੀਂ ਦੇਖ ਸਕਦੇ ਹੋ ਲੱਖਾਂ ਦੀ ਗਿਣਤੀ ਦੇ ਵਿੱਚ ਠਾਠਾ ਮਾਰਦਾ ਇਕੱਠ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਆਣ ਕੇ ਹੁਣ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀ ਉਹ ਲਾਸਾਨੀ ਸ਼ਹਾਦਤ ਬਾਰਾਂ ਪੋਹ ਜਿੱਦਣ ਫਤਵਾ ਜਾਰੀ ਹੁੰਦਾ ਹੈ, ਸਿਜਦਾ ਕਰ ਰਹੀਆਂ ਨੇ, ਕੋਟਨ ਕੋਟ ਪ੍ਰਣਾਮ ਕੀਤਾ ਜਾ ਰਿਹਾ ਹੈ। ਤੁਸੀਂ ਫਤਿਹਗੜ੍ਹ ਸਾਹਿਬ ਦੀਆਂ ਇਹ ਤਸਵੀਰਾਂ ਦੇਖ ਰਹੇ ਹੋ, ਠਾਠਾ ਮਾਰਦਾ ਇਕੱਠ ਹੈ, ਹਰ ਪਾਸੇ ਤੁਹਾਨੂੰ ਸੰਗਤ ਦਿਖਾਈ ਦਊਗੀ। ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਪਹੁੰਚ ਕੇ ਸਿਜਦਾ ਕਰਦੀਆਂ ਨੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀ ਉਹ ਸ਼ਹਾਦਤ ਨੂੰ, ਜਿਸ ਨੇ ਆਪਣੇ ਧਰਮ ਪਿੱਛੇ ਕੁਰਬਾਨੀ ਦੇ ਦਿੱਤੀ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਚਾਰ ਲਾਲ ਸਿੱਖ ਕੌਮ ਦੇ ਉੱਤੋਂ ਵਾਰ ਦਿੱਤੇ। ਸੋ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਉਹ ਦ੍ਰਿਸ਼ ਯਾਦ ਕਰਨਾ ਚਾਹੀਦਾ ਤੇ ਮਹਿਸੂਸ ਕਰਨਾ ਚਾਹੀਦਾ ਉਹ ਬਾਰਾਂ ਪੋਹ ਵਾਲਾ ਦਿਨ ਜਾਂ ਫਿਰ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਦੀਵਾਰਾਂ ਦੇ ਵਿੱਚ ਚਿਣਿਆ ਜਾਂਦਾ, ਉਹ ਸਾਰਾ ਕੁਝ ਮਹਿਸੂਸ ਜ਼ਰੂਰ ਕਰਨਾ ਚਾਹੀਦਾ ਕਿ ਆਖਿਰ ਕੀ ਵਾਪਰਿਆ ਹੋਊਗਾ, ਕਿੱਦਾਂ ਦੇ ਮੰਜ਼ਰ ਉਸ ਟਾਈਮ ਹੋਊਗਾ, ਕਿਉਂਕਿ ਦੀਵਾਰਾਂ ਦੇ ਵਿੱਚ ਉਹ ਛੋਟੇ ਮਾਸੂਮਾਂ ਨੂੰ ਚਿਣਿਆ ਜਾਂਦਾ। ਉਸੇ ਨੂੰ ਸਿਜਦਾ ਕਰਨ ਦੇ ਲਈ ਹੁਣ ਸੰਗਤਾਂ ਨੇ ਜਿਹੜੀਆਂ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਰਹੀਆਂ ਨੇ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਹਰ ਸਾਲ ਨਤਮਸਤਕ ਹੁੰਦੀਆਂ ਨੇ ਤੇ ਇਸ ਨੂੰ ਲੈ ਕੇ ਜ਼ਿਲ੍ਹਾ ਪ੍ਰਸ਼ਾਸਨ ਵੀ ਪੱਬਾਂ ਭਾਰ ਹੁੰਦਾ ਦਿਖਾਈ ਦਿੰਦਾ ਤੇ ਸੰਗਤਾਂ ਦੀ ਆਮਦ ਨੂੰ ਦੇਖਦਿਆਂ ਪੁਖਤਾ ਪ੍ਰਬੰਧ ਨੇ ਜਿਹੜੇ ਕੀਤੇ ਜਾਂਦੇ ਨੇ।
ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਦਰਸ਼ਨ ਦੇਖ ਜੀਵਾਂ ਗੁਰ ਤੇਰਾ।
ਦੋਸਤੋ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਮੌਜੂਦ ਹਾਂ, ਜਿੱਥੇ ਤਿੰਨ ਰੋਜ਼ਾ ਸ਼ਹੀਦੀ ਜੋੜ ਸਭਾ ਜਿਹੜੀ ਹਰ ਸਾਲ ਮਨਾਈ ਜਾਂਦੀ ਹੈ। ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਹੈ ਜਿਹੜੀ ਉਸ ਨੂੰ ਸਿਜਦਾ ਕੀਤਾ ਜਾਂਦਾ। ਲੱਖਾਂ ਦੀ ਗਿਣਤੀ 'ਚ ਲੋਕ ਆਉਂਦੇ ਨੇ, ਦੇਸ਼ਾਂ ਵਿਦੇਸ਼ਾਂ ਤੋਂ ਦੁਨੀਆ ਜਿਹੜੀ ਉਰੇ ਨਤਮਸਤਕ ਹੁੰਦੀ ਹੈ। ਵਿਦੇਸ਼ਾਂ ਦੀ ਗੱਲ ਕਰ ਲਈ ਜਾਵੇ ਜੇਕਰ, ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਨਿਊਯਾਰਕ ਸਿੱਖ ਫਾਊਂਡੇਸ਼ਨ ਤੋਂ ਨੌਜਵਾਨਾਂ ਦਾ ਜੱਥਾ ਆਇਆ ਜੋ ਕਿ ਦੁੱਧ ਦੀ ਸੇਵਾ ਕਰਦਾ ਦਿਖਾਈ ਦੇ ਰਿਹਾ। ਜੇਕਰ ਦੁੱਧ ਦੀ ਗੱਲ ਕੀਤੀ ਜਾਵੇ ਤਾਂ ਮੋਤੀ ਰਾਮ ਮਹਿਰਾ ਨੂੰ ਕੋਈ ਵੀ ਨਹੀਂ ਭੁੱਲ ਸਕਦਾ, ਕਿਉਂਕਿ ਜੋ ਮੋਤੀ ਰਾਮ ਮਹਿਰਾ ਵੱਲੋਂ ਦੁੱਧ ਪਿਲਾਇਆ ਗਿਆ ਸਭ ਤੋਂ ਮਹਿੰਗਾ ਦੁੱਧ ਸੀ ਤੇ ਉਸ ਦੁੱਧ ਦੀ ਕੀਮਤ ਕੋਈ ਵੀ ਅਦਾ ਨਹੀਂ ਕਰ ਸਕਿਆ। ਤੇ ਨੌਜਵਾਨਾਂ ਵੱਲੋਂ ਵੀ ਦੁੱਧ ਪਿਲਾਇਆ ਜਾ ਰਿਹਾ ਤੇ ਨੌਜਵਾਨਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਸਿੱਖ ਫਾਊਂਡੇਸ਼ਨ ਨਿਊਯਾਰਕ ਤੋਂ ਪਹੁੰਚੀ ਹੈ ਤੇ ਕੀ ਸ਼ਰਧਾ ਭਾਵਨਾ ਉਹਨਾਂ ਦੀ ਤੇ ਇਸ ਜਗ੍ਹਾ ਨੂੰ ਲੈ ਕੇ ਕੀ ਵਿਚਾਰ ਨੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕੀ ਨਾਮ ਆ ਜੀ ਤੇ ਕਿੱਥੋਂ ਆਏ ਹੋ, ਪਹਿਲਾਂ ਇਹ ਦੱਸੋ।
ਮੇਰਾ ਨਾਮ ਗੌਰਵ ਜੀ, ਮੈਂ ਜਲੰਧਰ ਤੋਂ ਹਾਂ ਤੇ ਇਹ ਜਿਹੜੇ ਨਿਊਯਾਰਕ ਸਿੱਖ ਫਾਊਂਡੇਸ਼ਨ ਦੇ ਹੈਗੇ ਆ, ਇਹ ਸਰਦਾਰ ਬਲਦੇਵ ਸਿੰਘ ਗਿਲਜੀਆਂ, ਸਰਦਾਰ ਸਿਮਰਜੀਤ ਸਿੰਘ ਗਿਲਜੀਆਂ, ਸਰਦਾਰ ਜਸਪ੍ਰੀਤ ਸਿੰਘ ਗਿਲਜੀਆਂ, ਜੋ ਨਿਊਯਾਰਕ ਦੇ ਵਿੱਚ ਵੀ ਸਾਰੇ ਹੀ ਇੱਦਾਂ ਹੀ ਸੇਵਾ ਕਰਦੇ ਹਨ ਤੇ ਸਾਰੇ ਹੀ ਨੌਜਵਾਨਾਂ ਨੂੰ ਸਿੱਖ ਦੇ ਸਿੱਖ ਕੌਮ ਦੇ ਨਾਲ ਜੋੜ ਰਹੇ ਹਨ। ਤੇ ਇੱਦਾਂ ਹੀ ਪੰਜਾਬ ਦੇ ਵਿੱਚ ਅੱਜ ਚੌਥਾ ਜੋ ਕਿ ਬਾਬਾ ਜੀ ਦੀ ਦਇਆ ਨਾਲ ਲੰਗਰ ਲਗਾਇਆ ਜਾ ਰਿਹਾ ਤੇ ਉਹ ਇਹੀ ਮਤਲਬ ਸਾਰਿਆਂ ਨੂੰ ਇਹ ਕਹਿੰਦੇ ਆ ਕਿ ਸਿੱਖਾਂ ਦੇ ਸਿੱਖ ਕੌਮ ਦੇ ਨਾਲ ਜੁੜੋ।
ਹਾਂ, ਤੁਹਾਡਾ ਕੀ ਨਾਮ ਹੈ ਜੀ?
ਨਵਨੂਰ ਸਿੰਘ ਜੀ।
ਨਵਨੂਰ ਜੀ, ਆਪਾਂ ਗੱਲ ਕਰੀਏ ਮੋਤੀ ਰਾਮ ਮਹਿਰਾ ਦਾ, ਤੁਹਾਨੂੰ ਥੋੜਾ ਬਹੁਤਾ ਇਤਿਹਾਸ ਪਤਾ ਹੋਊਗਾ। ਉਹਨਾਂ ਦੇ ਦੁੱਧ ਪਿਲਾਇਆ ਸੀ, ਕੋਈ ਮੁੱਲ ਨਹੀਂ ਮੋੜ ਸਕਦਾ, ਸਭ ਤੋਂ ਮਹਿੰਗਾ ਦੁੱਧ ਮੰਨਿਆ ਗਿਆ, ਜਿਹਦੀ ਸਜ਼ਾ ਮਿਲੀ, ਪਰਿਵਾਰ ਉਹਨਾਂ ਨੇ ਵਾਰ ਦਿੱਤਾ। ਕੀ ਕਹਿਣਾ?
ਕੁਛ ਨਹੀਂ, ਦੇਖੋ ਜੀ, ਇਹ ਮਹਾਰਾਜ ਦੀ ਰਚਨਾ ਸੀਗੀ, ਉਹਨਾਂ ਦੀ ਕਿਰਪਾ ਸੀਗੀ, ਉਹਨਾਂ ਦੇ ਟਾਈਮ ਦਾ ਜੋ ਵੀ ਸੀਗਾ। ਇਹਦੇ 'ਚ ਮਤਲਬ ਅੱਗੋਂ ਸੰਗਤ ਨੂੰ ਇਹੀ ਸਿੱਖਿਆ ਮਿਲਦੀ ਹੈ ਵੀ ਆਪਣੇ ਧਰਮ ਨਾਲ ਜੁੜਨਾ ਚਾਹੀਦਾ ਹੈ, ਠੀਕ ਹੈ, ਤੇ ਜੋ ਹੁਕਮ ਦੇ ਗਏ ਹੈ ਬਸ ਉਹਦੇ 'ਚ ਰਹਿਣਾ ਚਾਹੀਦਾ।
ਕੀ ਨਾਮ ਹੈ ਜੀ ਤੁਹਾਡਾ?
ਸੁਖਦੀਪ ਸਿੰਘ।
ਸੁਖਦੀਪ ਜੀ, ਅੱਜ ਦੁਨੀਆ ਨਤਮਸਤਕ ਹੋ ਰਹੀ ਹੈ। ਆਪਾਂ ਦੇਸ਼ਾਂ ਦੀ ਗੱਲ ਕਰਦੇ ਆ, ਪਰ ਵਿਦੇਸ਼ਾਂ ਦਾ ਵੀ ਬੜਾ ਇਕੱਠ ਦੇਖਣ ਨੂੰ ਮਿਲ ਰਿਹਾ। ਵਿਦੇਸ਼ਾਂ ਦੇ ਵਿੱਚ ਕਿਵੇਂ ਸਿਜਦਾ ਕਰਦੇ ਆ ਲੋਕ ਉੱਥੋਂ ਦੇ, ਜਿਹੜੇ ਛੋਟੇ ਸਾਹਿਬਜ਼ਾਦਿਆਂ ਨੇ ਬਲੀਦਾਨ ਦਿੱਤਾ ਤੇ ਮਾਤਾ ਗੁਜਰ ਕੌਰ ਜੀ ਨੂੰ?
ਇਹ ਜੋ ਭਾਈ ਸਾਹਿਬ ਆਪਣੇ ਭਾਈ ਸਾਹਿਬ ਸਿਮਰਨਜੀਤ ਸਿੰਘ ਗਿਲਜੀਆਂ, ਇਹ ਨਿਊਯਾਰਕ ਨਿਊਯਾਰਕ ਤੋਂ ਆ। ਇਹਨਾਂ ਦੇ ਮਨ 'ਚ ਭਾਵਨਾ, ਇਹ ਚਾਰ ਪੰਜ ਸਾਲ ਹੋ ਗਏ ਇਹਨਾਂ ਨੂੰ ਲੰਗਰ ਲਾਉਂਦੇ ਆ। ਉੱਥੇ ਵੀ ਇਹਨਾਂ ਦਾ ਸੇਮ ਇੱਦਾਂ ਹੀ, ਮਤਲਬ ਵੀ ਗੁਰੂ ਘਰ ਨਾਲ ਜੁੜੇ ਆ, ਬਾਣਾ ਪਾਇਆ ਆ ਅਤੇ ਵਧੀਆ ਆ। ਇਹਨਾਂ ਨੇ ਆ ਚਲਾਇਆ ਆ ਨਿਊਯਾਰਕ ਸਿੱਖ ਫਾਊਂਡੇਸ਼ਨ 'ਤੇ। ਸਾਰੇ ਹੀ ਆਪਾਂ ਮਤਲਬ ਵੀ ਸੇਵਾ ਕਰਦੇ ਹਾਂ, ਹਰ ਸਾਲ ਆਉਂਦੇ ਹਾਂ ਆਪਾਂ, ਇਹਨਾਂ ਨਾਲ ਸੇਵਾ ਕਰਦੇ ਹਾਂ ਇੱਥੇ ਆਣ ਕੇ ਅਤੇ ਬਹੁਤ ਮਨ ਨੂੰ ਸਕੂਨ ਮਿਲਦਾ ਆ ਅਤੇ ਸਾਹਿਬਜ਼ਾਦਿਆਂ ਨੂੰ ਯਾਦ ਕਰੀਦਾ ਹਰ ਇੱਕ ਸਾਲ।
ਸੋ ਨਿਊਯਾਰਕ ਤੋਂ ਸਿੱਖ ਫਾਊਂਡੇਸ਼ਨ ਆਈ ਹੈ, ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਗੁਰਦੁਆਰਾ ਸਾਹਿਬ ਦੇ ਬਿਲਕੁਲ ਨਜ਼ਦੀਕ ਇੱਕ ਟੈਂਟ ਹੈ ਜਿਹੜਾ ਲਗਾਇਆ ਹੋਇਆ ਤੇ ਦੁੱਧ ਦੀ ਸੇਵਾ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਨੌਜਵਾਨ ਨੇ, ਵੱਡੀ ਗਿਣਤੀ 'ਚ ਨੌਜਵਾਨ ਨੇ ਜਿਹੜੇ ਵਿਦੇਸ਼ਾਂ ਤੋਂ ਆਏ ਨੇ ਤੇ ਨਿਊਯਾਰਕ ਸਿੱਖ ਫਾਊਂਡੇਸ਼ਨ ਹਰ ਸਾਲ ਲੰਗਰ ਲਗਾਉਂਦੀ ਹੈ। ਦੁੱਧ ਦਾ ਲੰਗਰ ਲਗਾਇਆ ਗਿਆ, ਵੱਡੀ ਪੱਧਰ ਦੇ ਉੱਤੇ ਸੇਵਾ ਕੀਤੀ ਜਾ ਰਹੀ ਹੈ ਤੇ ਮੋਤੀ ਰਾਮ ਮਹਿਰਾ ਨੂੰ ਵੀ ਯਾਦ ਕੀਤਾ ਜਾ ਰਿਹਾ, ਕਿਉਂਕਿ ਮੋਤੀ ਰਾਮ ਮਹਿਰਾ ਨੇ ਬਲੀਦਾਨ ਦਿੱਤਾ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਦੀ ਸੇਵਾ ਜਿਹੜੀ ਲਗਾਤਾਰ ਜਾਰੀ ਰੱਖੀ ਤੇ ਆਪਣਾ ਪਰਿਵਾਰ ਹੈ ਜਿਹੜਾ ਵਾਰ ਦਿੱਤਾ। ਤੇ ਨੌਜਵਾਨਾਂ ਜਿਹੜੇ ਨੇ ਪ੍ਰੇਰਿਤ ਹੋਏ ਨੇ, ਇਤਿਹਾਸ ਜਾਣੂ ਨੇ ਤੇ ਵਿਦੇਸ਼ਾਂ ਤੋਂ ਆ ਚੁੱਕੇ ਨੇ ਤੇ ਹੁਣ ਦੁੱਧ ਦੀ ਸੇਵਾ ਕੀਤੀ ਜਾ ਰਹੀ ਹੈ। ਤਸਵੀਰਾਂ ਦੇਖ ਸਕਦੇ ਹੋ, ਸੰਗਤ ਵੱਡੀ ਗਿਣਤੀ 'ਚ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋ ਰਹੀ ਹੈ ਤੇ ਉਹਨਾਂ ਦੀ ਜਿਹੜੇ ਲੰਗਰ ਦੇ ਪ੍ਰਬੰਧ ਨੇ ਕੀਤੇ ਗਏ ਨੇ। ਸੋ ਹੋਰ ਵੀ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਲਵਪ੍ਰੀਤ ਸਿੰਘ ਹੈ ਜੀ।
ਹਾਂਜੀ, ਆਪਾਂ ਕਹਿ ਦਈਏ ਨਿਊਯਾਰਕ ਸਿੱਖ ਫਾਊਂਡੇਸ਼ਨ ਦਾ ਉਪਰਾਲਾ ਹੈ ਤੇ ਕੀ ਮੈਸੇਜ ਦੇਣਾ ਚਾਹੋਗੇ ਨੌਜਵਾਨਾਂ ਨੂੰ ਬਾਕੀ?
ਮੈਸੇਜ ਇਹੀ ਹੈ ਜੀ, ਜਿਹੜੇ ਇਹ ਦਿਨ ਚੱਲਦੇ ਨੇ ਆਪਣੇ ਸ਼ਹੀਦਾਂ ਦੇ ਦਿਨ ਚੱਲਦੇ ਨੇ, ਵੀ ਸਾਰਿਆਂ ਨੂੰ ਅਪੀਲ ਆ ਵੀ ਸਾਰੇ ਇੱਥੇ ਪੱਗ ਬੰਨ੍ਹ ਕੇ ਆਉਣ ਅਤੇ ਟੋਪੀ ਵਗੈਰਾ 'ਚ ਨਹੀਂ ਆਉਣ ਅਤੇ ਸ਼ਹੀਦਾਂ ਦੇ ਸਾਰੇ ਸ਼ਹੀਦਾਂ ਨੂੰ ਆਪਣੇ ਯਾਦ ਕਰਨ। ਅਤੇ
ਨਹੀਂ, ਤੁਹਾਨੂੰ ਆਪਾਂ ਗੱਲ ਕਰੀਏ, ਦੁੱਧ ਪਿਲਾਇਆ ਸੀ ਮੋਤੀ ਰਾਮ ਮਹਿਰਾ ਨੇ, ਲਗਾਤਾਰ ਦੁੱਧ ਦੀ ਸੇਵਾ ਕੀਤੀ ਤੇ ਬਲੀਦਾਨ ਦੇਣਾ ਪਿਆ, ਪਰਿਵਾਰ ਵਾਰਤਾ ਉਹਨਾਂ ਨੇ ਸਾਰਾ ਕੁਝ ਖਤਮ ਕਰਤਾ। ਕੀ ਮੈਸੇਜ ਆਊਗਾ, ਕੀ ਅਪੀਲ ਹੈ ਤੁਹਾਡੀ ਬਾਕੀ ਨੂੰ?
ਮੈਸੇਜ ਇਹੀ ਹੈ ਜੀ, ਜਿਹੜਾ ਸਾਡਾ ਇਤਿਹਾਸ ਹੈ, ਸਾਰੇ ਨੌਜਵਾਨ ਇਹ ਵੀ ਇੱਕ ਵਾਰ ਜ਼ਰੂਰ ਆ ਕੇ ਇੱਥੇ ਪੜ੍ਹਨ ਅਤੇ ਇਹ ਇਤਿਹਾਸ ਬਾਰੇ ਜਾਣੂ ਹੋਣ ਅਤੇ ਸਾਡੇ ਜਿਹੜੇ ਪੰਜਾਬ ਦੇ ਬਹੁਤ ਨੌਜਵਾਨ ਆ, ਉਹਨਾਂ ਨੂੰ ਇਹ ਸਿੱਖ ਸਿੱਖ ਕੌਮ ਨਾਲ ਜੋੜਨ ਦੀ ਅਪੀਲ ਹੈ ਜੀ ਸਾਡੀ।
ਬਾਬਾ ਮੋਤੀ ਰਾਮ ਮਹਿਰਾ ਬਾਰੇ ਕੀ ਕਹਿਣਾ ਚਾਹੋਗੇ, ਦੋ ਸ਼ਬਦ?
ਬਾਬਾ ਮੋਤੀ ਮਹਿਰਾ ਬਾਰੇ ਸ਼ਬਦ ਇਹੀ ਨੇ, ਅਸੀਂ ਕੁਝ ਕਹਿ ਨਹੀਂ ਸਕਦੇ ਉਹਨਾਂ ਲਈ, ਹਨਾ। ਉਹ ਇੰਨੀ ਮਹਾਨ ਸ਼ਖਸੀਅਤ ਜਿਨ੍ਹਾਂ ਨੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੂੰ, ਜਿਨ੍ਹਾਂ ਨੇ ਬਿਨਾਂ ਬੇਪਰਵਾਹ ਹੋ ਕੇ ਉਹਨਾਂ ਨੇ ਦੁੱਧ ਛਕਾਇਆ, ਹਨਾ, ਆਪਣੀ ਜਾਨ ਦੀ ਬਾਜੀ ਲਾ ਕੇ।
ਮਤਲਬ ਕਹਿ ਸਕਦੇ ਹਾਂ ਵੀ ਦੁਨੀਆ ਦਾ, ਵਰਲਡ ਦਾ ਸਭ ਤੋਂ ਮਹਿੰਗਾ ਦੁੱਧ ਜੇ ਕੋਈ ਹੈ ਸੀ ਤਾਂ
ਬਾਬਾ ਮੋਤੀ ਮਹਿਰਾ ਜੀ ਵੱਲੋਂ ਸੀ।
ਤੇ ਤੁਹਾਨੂੰ ਕਿੱਦਾਂ ਪ੍ਰੇਰਨਾ ਮਿਲੀ, ਤੁਸੀਂ ਜਿਵੇਂ ਦੁੱਧ ਦਾ ਲੰਗਰ ਲਾਇਆ, ਵਿਦੇਸ਼ਾਂ ਤੋਂ ਤੁਸੀਂ ਆਏ ਹੋ ਤੇ ਕੀ ਕਹਿਣਾ ਚਾਹੋਗੇ?
ਬਸ ਅਸੀਂ ਇਹੀ ਕਹਿੰਦੇ ਵੀ ਸਾਡੀ ਸੇਵਾ ਗੁਰੂ ਸਾਹਿਬਾਨ ਇਦਾਂ ਹੀ ਲੈਂਦੇ ਰਹਿਣ, ਸ਼ਹੀਦੀ ਜੋੜ ਮੇਲਿਆਂ ਤੇ ਅਸੀਂ ਲੰਗਰ ਲਾਉਂਦੇ ਰਹੀਏ। ਸਾਡੀ ਇਹੀ ਅਪੀਲ ਆ ਕਿ ਸਿੱਖ ਕੌਮ ਨੂੰ ਇਤਿਹਾਸ ਨਹੀਂ ਭੁੱਲਣਾ ਚਾਹੀਦਾ।
ਤੇ ਵਿਦੇਸ਼ਾਂ ਤੋਂ ਦੁਨੀਆ ਸਿਜਦਾ ਕਰ ਰਹੀ ਹੈ, ਪਰ ਉਰੋਂ ਦੇ ਨੌਜਵਾਨਾਂ ਦੀ ਵੀਰੇ ਗੱਲ ਕਰੀਏ ਤਾਂ ਗਲਤ ਪੀੜ੍ਹੀ ਹਨਾ, ਗਲਤ ਸੰਗਤ ਚ ਰਲ ਗਏ, ਉਹਨਾਂ ਨੂੰ ਕੀ ਮੈਸੇਜ ਤੁਹਾਡੇ?
ਉਹਨਾਂ ਨੂੰ ਇਹੀ ਆ ਵੀ ਆਪਣਾ ਇਤਿਹਾਸ ਬਹੁਤ ਹੀ ਵੱਡਾ ਇਤਿਹਾਸ ਹੈ ਸਿੱਖ ਕੌਮ ਦਾ। ਅੱਜ ਤੱਕ ਕੋਈ ਵੀ ਐਡਾ ਨਾ ਰਾਜ ਹੋਇਆ ਸਿੱਖ ਕੌਮ ਦਾ, ਨਾ ਹੀ ਇਤਿਹਾਸ ਕਿਸੇ ਦਾ ਕੋਈ ਹੋਣਾ। ਬਹੁਤ ਇੱਥੇ ਆਏ ਨੇ ਆਪਦਾ ਚਲਾਉਣ ਲਈ ਹਨਾ, ਬਹੁਤ ਜੀਸ਼ੂ ਮੀਸ਼ੂ ਵਾਲੇ ਹੋਰ ਵੀ ਜਿਨ੍ਹਾਂ ਦੀ ਆਪਾਂ ਗੱਲ ਕਰੀਏ, ਬਟ ਸਿੱਖ ਕੌਮ ਤੋਂ ਬਿਨਾਂ ਕੋਈ ਇਤਿਹਾਸ ਇਦਾਂ ਦਾ ਨਹੀਂ ਹੈਗਾ ਜਿਨ੍ਹਾਂ ਨੇ ਆਪਾਂ ਨੂੰ ਸ਼ਹੀਦੀਆਂ ਦੇ ਕੇ ਆਪਾਂ ਨੂੰ ਜੀਵਨ ਦਿੱਤਾ।
ਸੋ ਬਹੁਤ ਬਹੁਤ ਧੰਨਵਾਦ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਇਹ ਸਨ ਸਾਡੇ ਨਾਲ ਨਿਊਯਾਰਕ ਸਿੱਖ ਫਾਊਂਡੇਸ਼ਨ ਦੇ ਜਵਾਨ, ਜੋ ਕਿ ਵਿਦੇਸ਼ਾਂ ਤੋਂ ਆਣ ਕੇ ਦੁੱਧ ਦੀ ਸੇਵਾ ਕਰ ਰਹੇ ਨੇ। ਨਾਲ ਹੀ ਨੌਜਵਾਨਾਂ ਦਾ ਕਹਿਣਾ ਹੈ ਕਿ ਮੋਤੀ ਰਾਮ ਮਹਿਰਾ ਵੱਲੋਂ ਜੋ ਦੁੱਧ ਦੀ ਸੇਵਾ ਕੀਤੀ ਗਈ, ਛੋਟੇ ਲਾਲਾਂ ਨੂੰ ਦੁੱਧ ਪਿਲਾਇਆ, ਮਾਤਾ ਗੁਜਰ ਕੌਰ ਜੀ ਨੂੰ ਦੁੱਧ ਪਿਲਾਇਆ, ਉਸ ਦੁੱਧ ਦਾ ਮੁੱਲ ਰਹਿੰਦੀ ਦੁਨੀਆ ਤੱਕ ਕੋਈ ਵੀ ਨਹੀਂ ਮੋੜ ਸਕਦਾ ਤੇ ਸਭ ਤੋਂ ਮਹਿੰਗਾ ਦੁੱਧ ਜੇਕਰ ਕੋਈ ਹੈ ਸੀ ਤਾਂ ਮੋਤੀ ਰਾਮ ਮਹਿਰਾ ਵੱਲੋਂ ਪਿਲਾਇਆ ਹੋਇਆ ਦੁੱਧ ਸੀ। ਸੋ ਉਸ ਨੂੰ ਦੇਖਦਿਆਂ ਨੌਜਵਾਨਾਂ ਵੱਲੋਂ ਵਿਦੇਸ਼ਾਂ ਤੋਂ ਆਣ ਕੇ ਰੁੱਖ ਕੀਤਾ ਗਿਆ, ਮਹਿੰਗੀ ਧਰਤੀ ਤੇ ਦੁੱਧ ਦਾ ਲੰਗਰ ਲਾਇਆ ਗਿਆ ਤੇ ਦੁੱਧ ਦਾ ਜਿਹੜਾ ਲਗਾਤਾਰ ਨੌਜਵਾਨਾਂ ਵੱਲੋਂ ਸੰਗਤਾਂ ਨੂੰ ਛਕਾਇਆ ਜਾ ਰਿਹਾ ਹੈ।
ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਦਰਸ਼ਨ ਦੇ।
ਛੋਟੇ ਸਾਹਿਬਜ਼ਾਦਿਆਂ ਦੀ ਤੇ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਸੰਗਤਾਂ ਨੇ ਜਿਹੜੀਆਂ ਉਹਨਾਂ ਨੂੰ ਸਿਜਦਾ ਕਰਦੀਆਂ ਨੇ, ਪ੍ਰਣਾਮ ਕਰ ਰਹੀਆਂ ਨੇ। ਤੇ ਇਸ ਵੇਲੇ ਅਸੀਂ ਗੁਰਦੁਆਰਾ ਸਾਹਿਬ ਦੇ ਬਿਲਕੁਲ ਬਾਹਰ ਮੌਜੂਦ ਹਾਂ, ਜਿੱਥੇ ਦਸਤਾਰਾਂ ਦਾ ਲੰਗਰ ਆ ਜਿਹੜਾ ਲਗਾਇਆ ਗਿਆ। ਸ਼੍ਰੋਮਣੀ ਅਕਾਲੀ ਦਲ ਵੱਲੋਂ ਮੇਰੀ ਦਸਤਾਰ ਮੇਰੀ ਸ਼ਾਨ ਮੁਹਿੰਮ ਹੈ ਜਿਹੜੀ ਕਾਫੀ ਟਾਈਮ ਤੋਂ ਚੱਲ ਰਹੀ ਹੈ, ਲੇਕਿਨ ਹੁਣ ਗੁਰਦੁਆਰਾ ਸਾਹਿਬ ਦੇ ਬਾਹਰ ਬਿਲਕੁਲ ਦਸਤਾਰਾਂ ਨੇ ਜਿਹੜੀਆਂ ਸਜਾਈਆਂ ਜਾ ਰਹੀਆਂ ਨੇ। ਤਸਵੀਰਾਂ ਤੁਹਾਨੂੰ ਦਿਖਾ ਦਈਏ। ਹਲਕਾ ਅਮਲੋਹ ਦੇ ਮੁੱਖ ਸੇਵਾਦਾਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਗੁਰਪ੍ਰੀਤ ਸਿੰਘ ਰਾਜੂ ਖੰਨਾ ਤੇ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦੀ ਅਗਵਾਈ ਦੇ ਵਿੱਚ ਸਮੁੱਚੀ ਲੀਡਰਸ਼ਿਪ ਵੱਲੋਂ ਮੇਰੀ ਦਸਤਾਰ ਮੇਰੀ ਮੇਰੀ ਸ਼ਾਨ ਪ੍ਰੋਗਰਾਮ ਹੈ ਜਿਹੜਾ ਪਿਛਲੇ ਕਾਫੀ ਟਾਈਮ ਤੋਂ ਉਲੀਕਿਆ ਹੋਇਆ ਤੇ ਅੱਜ ਫਤਿਹਗੜ੍ਹ ਸਾਹਿਬ ਵਿਖੇ ਪਹੁੰਚੇ ਨੇ ਤੇ ਨਾਲ ਹੀ ਜ਼ਿਲ੍ਹਾ ਪ੍ਰਧਾਨ ਚਨਾਰਥਲ ਜੀ ਵੀ ਮੌਜੂਦ ਨੇ ਤੇ ਪੂਰੀ ਟੀਮ ਮੌਜੂਦ ਹੈ। ਤੇ ਅਸੀਂ ਤੁਹਾਡੇ ਨਾਲ ਸਾਰਿਆਂ ਨਾਲ ਗੱਲਬਾਤ ਵੀ ਕਰਾਂਗੇ ਤੇ ਦੱਸ ਦਈਏ ਕਿ ਸਾਕਾ ਸਰਹੰਦ ਦੇ ਸ਼ਹੀਦਾਂ ਨੂੰ ਸਮਰਪਿਤ ਆਓ ਦਸਤਾਰਾਂ ਸਜਾਈਏ, ਯਾਨੀ ਕਿ ਮੇਰੀ ਦਸਤਾਰ ਮੇਰੀ ਸ਼ਾਨ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਮੁਹਿੰਮ ਹੈ, ਉਹ ਜ਼ਿਲ੍ਹਾ ਜ਼ਿਲ੍ਹਾ ਤੇ ਯੂਥ ਅਕਾਲੀ ਦਲ ਵੱਲੋਂ ਇਹ ਜਿਹੜੀ ਮੁਹਿੰਮ ਸ਼ੁਰੂਆਤ ਕੀਤੀ ਗਈ ਸੀ। ਪੰਜਾਬ ਦੇ ਹਰੇਕ ਜ਼ਿਲ੍ਹੇ ਦਾ ਦੌਰਾ ਕੀਤਾ ਗਿਆ ਤੇ ਵੱਡੀ ਗਿਣਤੀ ਵਿੱਚ ਨੌਜਵਾਨਾਂ ਦੇ ਦਸਤਾਰਾਂ ਸਜਾਈਆਂ ਗਈਆਂ ਨੇ। ਪਰੰਤੂ ਹੁਣ ਜਿਵੇਂ ਕਿ ਸ਼ਹੀਦੀ ਸਭਾ ਚੱਲ ਰਹੀ ਹੈ, ਤਿੰਨ ਦਿਨ ਦਾ ਸਮਾਗਮ ਹੁੰਦਾ ਹੈ, ਸੰਗਤਾਂ ਆਉਂਦੀਆਂ ਨੇ, ਨੌਜਵਾਨ ਵੀ ਆਉਂਦੇ ਨੇ। ਜਿਨ੍ਹਾਂ ਨੌਜਵਾਨਾਂ ਦੇ ਦਸਤਾਰਾਂ ਨਹੀਂ, ਉਹਨਾਂ ਦੇ ਦਸਤਾਰਾਂ ਸਜਾਈਆਂ ਜਾ ਰਹੀਆਂ ਨੇ। ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਗੁਰਪ੍ਰੀਤ ਸਿੰਘ ਰਾਜੂ ਖੰਨਾ ਨੇ, ਹਲਕਾ ਅਮਲੋਹ ਦੇ ਸੇਵਾਦਾਰ ਤੇ ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ। ਸਤਿ ਸ੍ਰੀ ਅਕਾਲ ਬਾਈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ ਨੂੰ ਲਾਸਾਨੀ ਸ਼ਹਾਦਤ ਨੂੰ ਨਤਮਸਤਕ ਹੋਣ ਵਾਸਤੇ, ਸ਼ਰਧਾ ਸਤਿਕਾਰ ਭੇਟ ਕਰਨ ਵਾਸਤੇ ਦੇ- ਦੇਸ਼ਾਂ ਵਿਦੇਸ਼ਾਂ ਦੇ ਦੁਨੀਆ ਦੇ ਕੋਨੇ-ਕੋਨੇ ਤੋਂ ਸੰਗਤਾਂ ਆ ਰਹੀਆਂ ਨੇ। ਸੋ ਇੱਕ ਨਿਵੇਕਲੀ ਪਹਿਲ ਕੀਤੀ ਗਈ ਹੈ ਕਿ ਇੱਥੇ ਦਸਤਾਰਾਂ ਦਾ ਲੰਗਰ, ਜਿਹੜੇ ਨੌਜਵਾਨ ਵੀਰ ਕੇਸ ਕਤਲ ਕਰਦੇ ਨੇ, ਕਟਵਾਉਂਦੇ ਨੇ, ਉਹ ਇੱਥੋਂ ਪ੍ਰਣ ਕਰਕੇ ਆਉਂਦੇ ਨੇ ਤੇ ਇੱਥੋਂ ਕੇਸਰੀ ਦਸਤਾਰਾਂ ਬੰਨ੍ਹ ਕੇ ਜਾਂਦੇ ਨੇ। ਸੋ ਮੈਂ ਸਮਝਦਾ ਬਹੁਤ ਵੱਡਾ ਉਪਰਾਲਾ, ਬਹੁਤ ਇੱਕ ਵਧੀਆ ਗੱਲ ਆ ਕਿ ਨੌਜਵਾਨ ਆਪਣੇ ਸਿੱਖੀ ਨਾਲ, ਆਪਣੇ ਵਿਰਸੇ ਨਾਲ, ਮਾਂ ਬੋਲੀ ਪੰਜਾਬੀ ਨਾਲ ਜੁੜਨਾ ਚਾਹੀਦਾ, ਆਪਣੇ ਸਮਾਜ ਸੇਵੀ ਕੰਮ ਕਰਨੇ ਚਾਹੀਦੇ ਨੇ। ਸੋ ਜਿੱਥੇ ਅੱਜ ਮਾਤਾ ਜੀ ਨੂੰ ਸਾਹਿਬਜ਼ਾਦਿਆਂ ਦੀ ਆਸ਼ੀਰਵਾਦ ਉਹਨਾਂ ਦੀ ਆ ਤੇ ਉਹਨਾਂ ਦੇ ਆਸ਼ੀਰਵਾਦ ਨਾਲ ਕੈਂਪ ਚੱਲ ਰਿਹਾ। ਸੋ ਮੈਂ ਸਮਝਦਾ ਕਿ ਬਹੁਤ ਵੱਡਾ ਹੁੰਗਾਰਾ ਨੌਜਵਾਨਾਂ ਦਾ। ਤੁਸੀਂ ਦੇਖੋ, ਲੜਕੀਆਂ ਬੀਬੀਆਂ ਦਮਾਲੇ ਸਜਾ ਰਹੀਆਂ ਨੇ, ਨੌਜਵਾਨ ਦਸਤਾਰਾਂ ਬਣਾ ਰਹੇ ਨੇ ਤੇ ਪ੍ਰਣ ਕਰਕੇ ਜਾ ਰਿਹਾ ਕਿ ਅਸੀਂ ਕੇਸ ਰੱਖਾਂਗੇ ਤੇ ਦਸਤਾਰਾਂ ਸਜਾਵਾਂਗੇ।
ਬਾਈ ਜੀ, ਗੱਲ ਕੀਤੀ ਜਾਵੇ ਸ਼੍ਰੋਮਣੀ ਅਕਾਲੀ ਦਲ ਤੇ ਯੂਥ ਅਕਾਲੀ ਦਲ ਵੱਲੋਂ ਇਹ ਮੇਰੀ ਦਸਤਾਰ ਮੇਰੀ ਸ਼ਾਨ ਮੁਹਿੰਮ ਸ਼ੁਰੂ ਕੀਤੀ ਗਈ ਸੀ, ਪੰਜਾਬ ਦੇ ਹਰੇਕ ਜ਼ਿਲ੍ਹੇ ਵਿੱਚ ਤੁਸੀਂ ਫਿਰੇ ਹੋ ਤੇ ਕਿੰਨੀ ਕੁ ਵੱਡੀ ਗਿਣਤੀ 'ਚ ਨੌਜਵਾਨਾਂ ਨੇ ਭਰਵਾਂ ਸਮਰਥਨ ਹੈ ਜਿਹੜਾ ਤੁਹਾਨੂੰ ਦਿੱਤਾ?
ਦੇਖੋ, ਬਹੁਤ ਵੱਡਾ ਸਮਰਥਨ ਮਿਲ ਰਿਹਾ ਨੌਜਵਾਨਾਂ ਦਾ, ਯੂਥ ਦਾ, ਖਾਸ ਕਰ ਬੀਬੀਆਂ ਦਾ। ਸਵੇਰ ਦੇ ਕੱਲ੍ਹ ਵੀ ਅੱਜ ਬਹੁਤ ਵੱਡੀ ਗਿਣਤੀ ਬੀਬੀਆਂ ਦਮਾਲੇ ਸਜਾ ਕੇ ਗਈਆਂ ਨੇ, ਕੱਲ੍ਹ ਵੀ ਦਮਾਲੇ ਸਜਾ ਕੇ ਗਈਆਂ ਸੀਗੀਆਂ। ਸੋ ਮੈਂ ਸਮਝਦਾ ਬਹੁਤ ਵੱਡਾ ਹੰਗਾਰਾ ਤੇ ਬਹੁਤ ਵੱਡਾ ਉਤਸ਼ਾਹ ਸੰਗਤ ਦੇ ਵਿੱਚ ਇਹ ਦਸਤਾਰਾਂ ਨੂੰ ਲੈ ਕੇ। ਤੇ ਅੱਜ ਥਾਂ ਥਾਂ ਦੇਖੋ ਲੰਗਰ ਲੱਗੇ ਨੇ, ਤੁਹਾਡੇ ਦਸਤਾਰਾਂ ਦੇ ਦਸਤਾਰ ਕੈਂਪ ਚੱਲ ਰਹੇ ਨੇ। ਸੋ ਸਾਰਿਆਂ ਦੇ ਵਿੱਚ ਇੱਥੇ ਪਹੁੰਚੀ ਸੰਗਤ ਦਾ ਅਸੀਂ ਧੰਨਵਾਦ ਕਰਦੇ ਹਾਂ, ਜੀ ਆਇਆਂ ਆਖਦੇ ਹਾਂ ਤੇ ਉਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾ ਸਤਿਕਾਰ ਭੇਟ ਕਰਨ ਵਾਸਤੇ ਆਏ ਹਾਂ।
ਸੋ ਦੱਸ ਦਈਏ ਕਿ ਸਾਡੇ ਨਾਲ ਲੜਕੀਆਂ ਮੌਜੂਦ ਨੇ, ਸਿਰ ਦੇ ਉੱਤੇ ਦੇਖ ਸਕਦੇ ਹੋ ਤੁਸੀਂ, ਤਸਵੀਰਾਂ ਦਿਖਾਈਏ ਪਹਿਲਾਂ ਤੁਹਾਨੂੰ। ਕੱਲੇ ਨੌਜਵਾਨਾਂ ਦੇ ਸਿਰਾਂ ਦੇ ਉੱਤੇ ਦਸਤਾਰ ਨਹੀਂ ਸਜਾਈ ਜਾ ਰਹੀ, ਬਲਕਿ ਲੜਕੀਆਂ ਦੇ ਸਿਰਾਂ ਤੇ ਦਮਾਲੇ ਸਾਹਿਬ ਦਾ ਪ੍ਰਕਾਸ਼ ਕਰਾਇਆ ਗਿਆ। ਦੇਖ ਸਕਦੇ ਹੋ ਤੁਸੀਂ ਤਸਵੀਰ ਤਸਵੀਰਾਂ। ਸ਼੍ਰੋਮਣੀ ਅਕਾਲੀ ਦਲ ਤੇ ਯੂਥ ਅਕਾਲੀ ਦਲ ਵੱਲੋਂ ਕਾਫੀ ਟਾਈਮ ਪਹਿਲਾਂ ਇਹ ਮੁਹਿੰਮ ਦਾ ਆਗਾਜ਼ ਕੀਤਾ ਗਿਆ ਸੀ ਤੇ ਪੂਰੇ ਪੰਜਾਬ ਦਾ ਦੌਰਾ ਕੀਤਾ ਗਿਆ। ਵੱਡੀ ਗਿਣਤੀ 'ਚ ਸਰਬਜੀਤ ਸਿੰਘ ਝਿੰਜਰ ਨੇ ਨੌਜਵਾਨਾਂ ਦੇ ਦਸਤਾਰਾਂ ਸਜਾ ਦਿੱਤੀਆਂ ਨੇ, ਸਿਰਾਂ ਦੇ ਉੱਤੇ ਕੇਸਰੀ ਰੰਗ ਦੀਆਂ ਦਸਤਾਰਾਂ ਤੁਹਾਨੂੰ ਦਿਖ ਜਾਣਗੀਆਂ। ਪਰ ਦੋ ਲੜਕੀਆਂ ਸਾਡੇ ਨਾਲ ਬੈਠੀਆਂ ਨੇ, ਇਹਨਾਂ ਦੇ ਸਿਰਾਂ ਦੇ ਉੱਤੇ ਵੀ ਤੁਸੀਂ ਦੇਖ ਸਕਦੇ ਹੋ ਦਮਾਲੇ ਸਾਹਿਬ ਦਾ ਪ੍ਰਕਾਸ਼ ਕਰਾਇਆ ਗਿਆ, ਸਜਾਏ ਗਏ ਨੇ। ਹਾਂਜੀ, ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮਨਦੀਪ ਕੌਰ ਹੈ ਜੀ।
ਮਨਦੀਪ, ਨੌਜਵਾਨਾਂ ਦੇ ਸਿਰਾਂ ਦੇ ਉੱਤੇ ਦਸਤਾਰ ਸਜਾਈ ਜਾ ਰਹੀ ਹੈ, ਯੂਥ ਅਕਾਲੀ ਦਲ ਨੇ ਉਪਰਾਲਾ ਕੀਤਾ। ਤੁਸੀਂ ਇੱਕ ਲੜਕੀ ਹੋ ਤੇ ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ, ਜਿਵੇਂ ਤੁਸੀਂ ਦਮਾਲਾ ਸਾਹਿਬ ਸਜਾਇਆ?
ਹਾਂਜੀ, ਜਿਵੇਂ ਕਿ ਹੁਣ ਆਪਾਂ ਨੂੰ ਪਤਾ ਹੀ ਕਿ ਸਿੱਖੀ ਆ ਜਿਹੜੀ ਕਿ ਉਹਦਾ ਪ੍ਰਚਾਰ ਵੱਧ ਤੋਂ ਵੱਧ ਵਧਾ ਵੀ ਰਹੇ ਨੇ, ਪਰ ਕਈ ਲੜਕੇ ਨੇ ਜਿਹੜੇ ਕਿ ਇਹ ਆਪਣੇ ਵਾਲ ਕੇਸ ਕਟਵਾ ਕੇ ਆ ਉਹ ਆਪਣੇ ਮੋਨੇ ਬਣ ਰਹੇ ਨੇ। ਪਰ ਉਹਨਾਂ ਲਈ ਇਹ ਇੱਕ ਦਸਤਾਰ ਮੇਰੀ ਸ਼ਾਨ ਦਾ ਜਿਹੜਾ ਉਪਰਾਲਾ ਸ਼ੁਰੂ ਕੀਤਾ ਗਿਆ, ਜਿਹਦੇ ਵਿੱਚ ਬੱਚਿਆਂ ਨੂੰ ਵੱਧ ਤੋਂ ਵੱਧ ਐਪਰੀਸ਼ੀਏਟ ਕੀਤਾ ਜਾਂਦਾ ਹੈ ਕਿ ਉਹ ਆਪਣੇ ਸ- ਸਿਰਾਂ ਉੱਤੇ ਪੱਗਾਂ ਸਜਾਉਣ ਤਾਂ ਕਿ ਸਿੱਖੀ ਨਾਲ ਵੱਧ ਤੋਂ ਵੱਧ ਜੁੜਨ ਅਤੇ ਆਪਣੇ ਕੌਮ ਨੂੰ ਸੰਭਾਲ ਕੇ ਰੱਖਣ।
ਤੁਸੀਂ ਕਿੱਦਾਂ ਪ੍ਰਭਾਵਿਤ ਹੋਏ ਹੋ? ਮਤਲਬ ਤੁਸੀਂ ਕਿੱਥੋਂ ਦੇਖਿਆ ਇਹਨਾਂ ਨੂੰ ਵੀ ਇਹ ਦਸਤਾਰਾਂ ਸਜਾ ਰਹੇ ਨੇ ਤੇ ਕਿੱਦਾਂ ਤੁਹਾਡੇ ਮਨ 'ਚ ਆਇਆ?
ਹਾਂਜੀ, ਅਸੀਂ ਉਰੇ ਐਨ ਐਸ ਦਾ ਕੈਂਪ ਲਗਾ ਰਹੇ ਹਾਂ ਅਤੇ ਅਸੀਂ ਉਰੇ 'ਤੇ ਹੁਣ ਰੋਜ਼ ਸੇਵਾ ਕਰਨ ਆਉਂਦੇ ਹਾਂ, ਤਾਂ ਦੇਖ ਕੇ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਰਿਹਾ ਵੀ ਕੁੜੀਆਂ ਨੇ ਦਮਾਲੇ ਸਜਾਏ ਹੁੰਦੇ ਨੇ, ਜਿਨ੍ਹਾਂ ਨੇ ਆਪਣੀ ਇੱਕ ਦਮਾਲੇ ਦੇਖ ਕੇ ਅਸੀਂ ਵੀ ਸ- ਉਹ ਕਰਿਆ ਵੀ ਅਸੀਂ ਵੀ ਆਪਣੇ ਸਿਰਾਂ 'ਤੇ ਦਮਾਲੇ ਸਜਾਈਏ ਅਤੇ ਆਪਣਾ ਪ੍ਰਭਾਵ ਵੱਧ ਤੋਂ ਵੱਧ ਪਵੇ।
ਬਹੁਤ ਬਹੁਤ ਧੰਨਵਾਦ। ਸੋ ਸ਼੍ਰੋਮਣੀ ਅਕਾਲੀ ਦਲ ਤੇ ਯੂਥ ਅਕਾਲੀ ਦਲ ਵੱਲੋਂ ਮੇਰੀ ਦਸਤਾਰ ਮੇਰੀ ਸ਼ਾਨ ਮੁਹਿੰਮ ਚਲਾਈ ਜਾ ਰਹੀ ਹੈ। ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਬਾਹਰ ਦੀਆਂ ਤਸਵੀਰਾਂ ਨੇ, ਜਿੱਥੇ ਵੱਡਾ ਸਮਾਗਮ ਆ ਜਿਹੜਾ ਉਲੀਕਿਆ ਜਾ ਰਿਹਾ ਤੇ ਦਸਤਾਰਾਂ ਸਜਾਈਆਂ ਜਾ ਰਹੀਆਂ ਨੇ। ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਦਈਏ ਪਹਿਲਾਂ। ਆਂਟੀ ਜੀ ਨੇ ਦਮਾਲਾ ਸਾਹਿਬ ਦੇਖੋ, ਤੁਸੀਂ ਦੇਖ ਸਕਦੇ ਹੋ ਪ੍ਰਕਾਸ਼ ਕਰਾਇਆ ਹੋਇਆ, ਜਿੱਥੇ ਨੌਜਵਾਨਾਂ ਦੇ ਸਿਰਾਂ ਦੇ ਉੱਤੇ ਦਸਤਾਰਾਂ ਸਜਾਈਆਂ ਜਾ ਰਹੀਆਂ ਨੇ, ਉੱਥੇ ਹੀ ਸਾਡੀਆਂ ਭੈਣਾਂ ਤੇ ਸਾਡੀਆਂ ਮਾਵਾਂ ਵੀ ਆਪਣੇ ਸਿਰਾਂ ਦੇ ਉੱਤੇ ਦਮਾਲਾ ਸਾਹਿਬ ਪ੍ਰਕਾਸ਼ ਕਰਵਾ ਰਹੀਆਂ ਨੇ। ਗੱਲਬਾਤ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ।
ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਦਲੀਪ ਕੌਰ ਹੈ, ਅੰਬਾਲਾ ਸ਼ਹਿਰ ਤੋਂ।
ਜੀ, ਕਿੱਥੋਂ ਆਏ ਹੋ ਤੁਸੀਂ? ਤੇ ਸਿਰ ਦੇ ਉੱਤੇ ਅੱਜ ਦਮਾਲਾ ਸਾਹਿਬ ਸੱਜ ਗਿਆ ਤੇ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਦੇਖੋ ਜੀ, ਇਹ ਤਾਂ ਬਹੁਤ ਟਾਈਮ ਪਹਿਲਾਂ ਸਜਾਣਾ ਚਾਹੀਦਾ ਸੀ, ਠੀਕ ਹੈ ਜੀ, ਕਿਉਂਕਿ ਇਹ ਤਾਂ ਸਾਡੇ ਗੁਰੂ ਸਾਹਿਬ ਨੇ ਸਾਨੂੰ ਇੱਕ ਪਹਿਚਾਣ ਦਿੱਤੀ ਸੀ, ਜਦੋਂ ਕਿ ਦਿੱਲੀ ਦੇ ਸ਼ਹੀਦ ਕੀਤਾ ਗਿਆ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ, ਤੇ ਭਾਈ ਜਾਤਾ ਜੀ ਕੋਲ ਪੁੱਛਿਆ ਸੀ ਵੀ ਉੱਥੇ ਕਿੰਨੇ ਕੁ ਸਿੰਘ ਸੀ ਜਿਹੜੇ ਆਂਦੇ ਅੱਖਾਂ ਚੋਂ ਨੀਰ ਵਹਿ ਰਿਹਾ ਸੀ। ਉਹ ਕਹਿੰਦੇ ਜੀ ਨੀਰ ਤਾਂ ਬਹੁਤਿਆਂ ਦੇ ਵਹਿ ਰਿਹਾ ਸੀ, ਲੇਕਿਨ ਅਸੀਂ ਸਮਝ ਨਹੀਂ ਸਕਦੇ ਸੀ ਕਿਹੜੇ ਸਰਦਾਰ ਹੈ। ਤਾਂ ਤਾਂ ਗੁਰੂ ਸਾਹਿਬ ਨੇ ਸਾਡੀ ਇੱਕ ਪਹਿਚਾਣ ਬਣਾਈ ਸੀ। ਲੇਕਿਨ ਅੱਜ ਅਸੀਂ ਬਹੁਤ ਖੁਸ਼ ਹਾਂ ਕਿ ਇਹ ਨੌਜਵਾਨ ਬੱਚਿਆਂ ਨੇ ਉਪਰਾਲਾ ਕੀਤਾ ਹੈ ਕਿ ਸਾਰਿਆਂ ਨੂੰ ਇਹ ਉਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਨੇ ਉਸ ਨੂੰ ਉਪਰਾਲਾ ਕੀਤਾ ਹੈ ਕਿ ਜਿਹੜੇ ਦਸਤਾਰ ਦਾ ਲੰਗਰ ਲਗਾਇਆ ਹੋਇਆ, ਵਾਹਿਗੁਰੂ ਉਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਹੀ ਰੱਖਣ।
ਗੱਲ ਕੀਤੀ ਜਾਵੇ, ਨੌਜਵਾਨਾਂ ਨੂੰ ਦਸਤਾਰਾਂ ਬੰਨੀਆਂ ਜਾ ਰਹੀਆਂ ਨੇ, ਪਰ ਜਿਵੇਂ ਕਿ ਹੁਣ ਦੇਖਿਆ ਅਸੀਂ ਵੀ ਭੈਣਾਂ ਛੋਟੀਆਂ-ਛੋਟੀਆਂ ਤੇ ਤੁਹਾਡੇ ਵਰਗੀਆਂ ਮਾਵਾਂ ਸਾਡੀਆਂ ਉਹ ਵੀ ਸਿਰਾਂ ਦੇ ਉੱਤੇ ਦਮਾਲਾ ਸਾਹਿਬ ਸਜਾ ਰਹੀਆਂ ਨੇ। ਕੀ ਲੱਗਦਾ ਵੀ ਇੱਥੋਂ ਪ੍ਰਣ ਲੈ ਕੇ ਤੇ ਇੱਕ ਸਹੁੰ ਖਾ ਕੇ ਜਾਣੀ ਚਾਹੀਦੀ ਹੈ ਵੀ ਇਹਨੂੰ ਅਸੀਂ ਕਾਇਮ ਰੱਖਾਂਗੇ?
ਦੇਖੋ ਜੀ, ਆਪਾਂ ਇਹ ਨਹੀਂ ਕਹਿ ਸਕਦੇ ਸਹੁੰ ਖਾਣੀ, ਆਪਾਂ ਵਾਹਿਗੁਰੂ ਅੱਗੇ ਅਰਦਾਸ ਕਰ ਸਕਦੇ ਹੈਗੇ ਹਾਂ, ਕਿਉਂਕਿ ਅਰਦਾਸ ਹੀ ਕਾਮਯਾਬ ਹੁੰਦੀ ਹੈ। ਸਹੁੰਆਂ ਤਾਂ ਆਪਾਂ ਅੱਜ ਖਾ ਲਾਂਗੇ, ਕੱਲ੍ਹ ਟੁੱਟ ਜਾਏਗੀ। ਸਾਨੂੰ ਹਮ ਇਹ ਪ੍ਰਣ ਕਰਨਾ ਚਾਹੀਦਾ ਕਿ ਅਰਦਾਸ ਕਰਕੇ ਜਾਣੀ ਚਾਹੀਦੀ ਹੈ, ਵਾਹਿਗੁਰੂ ਸਾਨੂੰ ਚੜ੍ਹਦੀ ਕਲਾ 'ਚ ਕਰਨਾ ਕਿ ਅਸੀਂ ਅੱਜ ਇਹਦੀ ਆਪਣਾ ਲਾਜ ਰੱਖ ਸਕੀਏ। ਉਹ ਵਾਹਿਗੁਰੂ ਅਕਾਲ ਪੁਰਖ ਮਾਤਾ ਗੁਜਰੀ ਸਾਹਿਬ ਸਾਡੇ ਤੇ ਮਿਹਰ ਕਰਨ, ਮਿਹਰ ਭਰਿਆ ਹੱਥ ਰੱਖਣ, ਜੇ ਕਿ ਆਪਾਂ ਚੜ੍ਹਦੀ ਕਲਾ 'ਚ ਸਭ ਬੱਚਿਆਂ ਨੂੰ ਕਰਨ ਔਰ ਇਹ ਲੰਗਰ ਲੱਗਦਾ ਰਹੇ। ਇਹਨਾਂ ਵਾਹਿਗੁਰੂ ਇਹਨਾਂ ਨੂੰ ਉਪਰਾਲਾ ਕਰਦੇ ਰਹਿਣ ਬੱਚੇ, ਵਾਹਿਗੁਰੂ ਆਪਣਾ ਹੱਥ ਰੱਖਣ ਇਹਨਾਂ ਦੇ ਉੱਪਰ। ਅਸੀਂ ਅਰਦਾਸ ਕਰ ਸਕਦੇ ਹਾਂ ਵਾਹਿਗੁਰੂ ਅੱਗੇ।
ਕੀ ਲੱਗਦਾ ਹੁਣ ਜਿਵੇਂ ਤੁਹਾਡੇ ਆਪਾਂ ਕਹਿ ਦਈਏ ਦਮਾਲਾ ਸਾਹਿਬ ਸਜਿਆ, ਤੁਹਾਡੇ ਤੋਂ ਹੋਰ ਮਹਿਲਾਵਾਂ ਜਿਹੜੀਆਂ ਮਾਵਾਂ ਸਾਡੀਆਂ ਪ੍ਰੇਰਿਤ ਹੋਣਗੀਆਂ ਤੇ ਤੁਹਾਨੂੰ ਵੀ ਪੁੱਛਣਗੀਆਂ ਹੋ ਵੀ ਅਸੀਂ ਵੀ ਬੰਨਣਾ, ਤੇ ਤੁਸੀਂ ਕਿੱਦਾਂ ਮਦਦ ਕਰੋਗੇ ਫਿਰ?
ਅਸੀਂ ਤਾਂ ਕਹਾਂਗੇ ਬਹੁਤ ਚੰਗੀ ਗੱਲ ਹੈ, ਬਣੋ ਗੁਰੂ ਵਾਲੇ ਬਣੋ ਤੁਸੀਂ। ਕੀ ਕਹਿੰਦੇ, ਜਦੋਂ ਅਸੀਂ ਇੱਥੇ ਆਏ ਹਾਂ, ਇਹਨੂੰ ਇੱਕ ਮੇਲੇ ਦਾ ਨਾਂ ਨਾ ਦਿੱਤਾ ਜਾਏ, ਇਹ ਤਾਂ ਇੱਕ ਸ਼ਹੀਦੀ ਹੈ, ਸ਼ਰਧਾਂਜਲੀ ਅਰਪਿਤ ਕਰਨ ਆਏ ਹਾਂ ਆਪਾਂ, ਇਹ ਤੋਂ ਕੁਝ ਸਿੱਖ ਕੇ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਸਰਬਜੀਤ ਸਿੰਘ ਝਿੰਜਰ ਨੇ, ਝਿੰਜਰ ਸਾਹਿਬ, ਨੌਜਵਾਨ ਦਸਤਾਰਾਂ ਬੰਨ ਰਹੇ ਨੇ, ਠੀਕ ਹੈ ਹਨਾ, ਤੁਸੀਂ ਮੁਹਿੰਮ ਚਲਾਈ ਆ, ਪਰ ਇੱਥੇ ਦੇਖਣ ਚ ਆਇਆ ਵੀ ਸਾਡੀਆਂ ਭੈਣਾਂ ਤੇ ਮਾਵਾਂ ਦੇ ਸਿਰਾਂ ਤੇ ਵੀ ਤੁਸੀਂ ਦਮਾਲੇ ਸਜਾਤੇ।
ਦੇਖੋ, ਵੈਸੇ ਤੁਸੀਂ ਗੱਲ ਗਲਤ ਕਹਿ ਰਹੇ ਹੋ, ਅਸੀਂ ਸਜਾਉਣ ਵਾਲੇ ਕੁਛ ਨਹੀਂ, ਅਸੀਂ ਤਾਂ ਸੰਗਤ ਦੀ ਚਰਨਾਂ ਦੀ ਧੂੜ ਹੈ।
ਤੁਸੀਂ ਮੁਹਿੰਮ ਤਾਂ ਸ਼ੁਰੂ ਕੀਤੀ ਨਾ
ਇਹ ਵੀ ਗੁਰੂ ਸਾਹਿਬ ਦੀ ਕਿਰਪਾ ਹੈ। ਇਨਸਾਨ ਕੁਛ ਨਹੀਂ ਹੁੰਦਾ, ਇਨਸਾਨ ਤਾਂ ਚਰਨਾਂ ਦੀ ਧੂੜ ਆ ਸੰਗਤ ਦੇ। ਇਹ ਗੁਰੂ ਸਾਹਿਬ ਦੀ ਕਿਰਪਾ ਹੈ। ਗੁਰੂ ਸਾਹਿਬ ਦਾ ਕੋਟਾਨ ਕੋਟਾਨ ਧੰਨਵਾਦ ਹੈ, ਜਿੰਨਾ ਵੀ ਧੰਨਵਾਦ ਕਰਿਆ ਜਾਵੇ ਉਨਾ ਥੋੜ੍ਹਾ ਹੈ ਕਿ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਮੁਹਿੰਮ ਸ਼ੁਰੂ ਕੀਤੀ ਮੇਰੀ ਦਸਤਾਰ ਮੇਰੀ ਸ਼ਾਨ, ਜਿਹਦੇ 'ਚ ਸ਼੍ਰੋਮਣੀ ਅਕਾਲੀ ਦਲ, ਯੂਥ ਅਕਾਲੀ ਦਲ ਦੇ ਸਾਰੇ ਸਾਡੇ ਲੀਡਰਸ਼ਿਪ ਖੜੀ ਆ, ਇਹ ਦਸਤਾਰਾਂ ਆਪ ਹੱਥੀਂ ਸਜਾ ਰਹੇ ਨੇ। ਸੋ ਵੱਡੀ ਗਿਣਤੀ ਜਿੱਥੇ ਬਹੁਤ ਨੌਜਵਾਨ ਦਸਤਾਰਾਂ ਸਜਾ ਰਹੇ ਨੇ, ਉੱਥੇ ਭੈਣਾਂ ਦਮਾਲੇ ਸਜਾ ਰਹੀਆਂ ਨੇ। ਤੇ ਉਹਦੇ ਨਾਲ ਹੀ ਤੁਸੀਂ ਦੇਖੋ ਕਿ ਜਿਵੇਂ ਬੱਚੇ ਨੇ ਆ ਆ ਬੱਚੇ ਨੇ ਇਹ ਦਸਤਾਰ ਸਜਾਈ, ਸਾਡੇ ਭੈਣ ਜੀ ਨੇ। ਭੈਣ ਜੀ ਆ ਜਾਓ ਇੱਕ ਮਿੰਟ ਇੱਧਰ। ਹੁਣ ਇਹ ਭੈਣ ਜੀ ਨੇ, ਇਹਨਾਂ ਨੇ ਆਪ ਬੱਚੇ ਦੇ ਦਸਤਾਰ ਸਜਾਈ ਆ ਤੇ ਇਹ ਟੋਪੀ ਲਾਈ ਆ। ਇਹ ਟੋਪੀ ਭੈਣ ਜੀ ਇੱਥੇ ਹੀ ਲਾ ਦਿਓ ਹੁਣ, ਇਹਨੂੰ ਇਹਨੂੰ ਛੱਡ ਦਿਓ ਟੋਪੀ ਨੂਰੀ। ਤੇ ਇਹ ਆਪ ਹਲਫ ਲੈ ਰਹੇ ਨੇ ਸਾਡੀਆਂ ਭੈਣਾਂ ਕਿ ਬੱਚਿਆਂ ਦੇ ਜਿਨ੍ਹਾਂ ਦੇ ਸਿਰਾਂ ਤੇ ਇੱਥੇ ਦਸਤਾਰਾਂ ਸਜਾ ਕੇ ਜਾ ਰਹੇ ਨੇ, ਦਸਤਾਰਾਂ ਇਸੇ ਤਰ੍ਹਾਂ ਸਜੀਆਂ ਰਹਿਣ। ਸੋ ਚੰਗੀ ਗੱਲ, ਅਸੀਂ ਧੰਨਵਾਦ ਕਰਦੇ ਹਾਂ ਇਸ ਭੈਣ ਦਾ ਕਿ ਜਿਹਨੇ ਇੱਥੇ ਆ ਕੇ ਪ੍ਰਣ ਲਿਆ ਕਿ ਮੈਂ ਆਪਣੇ ਬੱਚੇ ਦੇ ਟੋਪੀ ਨਹੀਂ ਦਸਤਾਰ ਬੰਨਣੀ ਆ। ਸੋ ਇਹ ਗੁਰੂ ਸਾਹਿਬ ਦੀ ਕਿਰਪਾ, ਦਸ਼ਮੇਸ਼ ਪਿਤਾ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਮਾਤਾ ਗੁਜਰੀ ਕੌਰ ਜੀ ਦੀ ਚਰਨਾਂ ਦੇ ਵਿੱਚ ਉਹਦੀ ਸ਼ਹਾਦਤ ਵਾਲੀ ਧਰਤੀ ਤੇ ਜੇ ਇੱਕ ਮਾਂ ਆਪਣੇ ਬੱਚੇ ਦੇ ਦਸਤਾਰ ਸਜਾ ਕੇ ਹਲਫ ਲੈਂਦੀ ਆ ਤਾਂ ਇਹ ਬਹੁਤ ਵੱਡੀ ਗੱਲ ਆ। ਸੋ ਇਹੀ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਉਪਰਾਲਾ ਇਹ ਉਪਰਾਲਾ ਇਸੇ ਤਰ੍ਹਾਂ ਚੱਲਦਾ ਰਹੇ, ਪੂਰੇ ਪੰਜਾਬ 'ਚ ਮੁਹਿੰਮ ਲੈ ਕੇ ਚੱਲੀਏ ਤੇ ਗੁਰੂ ਸਾਹਿਬ ਆਪ ਅੰਗ ਸੰਗ ਸਹਾਈ ਹੋ ਕੇ ਇਹ ਮੇਰੀ ਭੈਣ ਦੀ ਭਾਵਨਾ ਨੂੰ ਮਤਲਬ ਪੂਰੀ ਕਰਨ, ਜੇ ਇਹ ਇਹ ਬੱਚਿਆਂ ਦੇ ਸਿਰਾਂ ਤੇ ਦਸਤਾਰਾਂ ਸਜੀਆਂ ਰਹਿਣ ਤੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਰਹੇ।
ਸਾਹਿਬ, ਨੌਜਵਾਨਾਂ ਦੇ ਦਸਤਾਰਾਂ ਸਜਾਈਆਂ ਜਾ ਰਹੀਆਂ ਨੇ, ਤੁਸੀਂ ਕਿਹਾ ਵੀ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਪੰਜਾਬ ਦਾ ਦੌਰਾ ਕਰ ਚੁੱਕੇ ਹੋ, ਪਝੱਤਰ ਹਲਕਿਆਂ ਦੇ ਵਿੱਚ ਨੌਜਵਾਨਾਂ ਦੇ ਸਿਰਾਂ ਦੇ ਉੱਤੇ ਪ੍ਰਕਾਸ਼ ਕਰ ਦਿੱਤਾ ਦਸਤਾਰਾਂ ਦਾ, ਪਰ ਹੁਣ ਕੀ ਲੱਗਦਾ ਜਿਵੇਂ ਅੱਜ ਹੀ ਭੈਣਾਂ ਦੇ ਬੰਨੀ ਗਈ ਹੈ ਦਸਤਾਰ ਦਮਾਲਾ ਸਾਹਿਬ ਜਾਂ ਪਹਿਲਾਂ ਵੀ ਚੱਲਦਾ ਹੀ ਸੀ?
ਨਹੀਂ, ਪਹਿਲਾਂ ਵੀ ਚਲੋ ਪਹਿਲਾਂ ਵੀ ਇੱਥੇ ਲੰਗਰ ਦਸਤਾਰਾਂ ਦੇ ਨੌਜਵਾਨ ਲਾਉਂਦੇ ਨੇ, ਉਹਨਾਂ ਦਾ ਵੀ ਧੰਨਵਾਦ ਆ, ਗੁਰੂ ਸਾਹਿਬ ਉਹਨਾਂ ਤੇ ਵੀ ਕਿਰਪਾ ਰੱਖਣ। ਬਾਕੀ ਇਹ ਹੈ ਵੀ ਇੱਥੇ ਜਿਵੇਂ ਉਪਰਾਲਾ ਅਸੀਂ ਇੱਥੇ ਸਭਾ ਤੇ ਪਹਿਲੀ ਵਾਰ ਕੀਤਾ, ਸ਼ਹੀਦੀ ਸਭਾ ਤੇ ਪਹਿਲੀ ਵਾਰ ਇਹ ਉਪਰਾਲਾ ਕੀਤਾ, ਗੁਰੂ ਸਾਹਿਬ ਨੇ ਕਰਵਾਇਆ ਆਪ ਕਿਰਪਾ ਕਰਕੇ। ਸੋ ਅਸੀਂ ਤਾਂ ਇਹ ਬੇਨਤੀ ਕਰਦੇ ਹਾਂ, ਤੁਹਾਨੂੰ ਵੀ ਕਹਾਂਗੇ ਬੇਨਤੀ ਕਰਿਓ, ਤੁਹਾਡੇ ਮਾਧਿਅਮ ਰਾਹੀਂ ਲੱਖਾਂ ਹਜ਼ਾਰਾਂ ਸੁਣਨ ਵਾਲੀ ਸੰਗਤ ਨੂੰ ਬੇਨਤੀ ਆ ਕਿ ਤੁਸੀਂ ਵੀ ਅਰਦਾਸ ਕਰਿਓ ਇਹ ਸਮਾਗਮ ਇਸੇ ਤਰ੍ਹਾਂ ਚੱਲਦੇ ਰਹਿਣ, ਇਸੇ ਤਰ੍ਹਾਂ ਭੈਣਾਂ ਦਮਾਲੇ ਬੰਨਣ, ਨੌਜਵਾਨ ਦਸਤਾਰਾਂ ਸਜਾਉਣ ਤੇ ਸਾਡੀਆਂ ਮਾਤਾ ਭੈਣਾਂ ਆ ਕੇ ਇੱਥੇ ਬੱਚਿਆਂ ਦੇ ਦਸਤਾਰਾਂ ਸਜਾ ਕੇ ਗੁਰਸਿੱਖ ਗੁਰਸਿੱਖੀ ਵਾਲੇ ਪਾਸੇ ਜਾਣ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨ।
ਸੋ ਇਹ ਸਨ ਸਾਡੇ ਨਾਲ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ, ਜਿਨ੍ਹਾਂ ਦਾ ਕਹਿਣਾ ਕਿ ਮੇਰੀ ਦਸਤਾਰ ਮੇਰੀ ਸ਼ਾਨ ਮੁਹਿੰਮ ਆ ਜਿਹੜੀ ਉਹ ਸ਼ੁਰੂ ਕੀਤੀ ਗਈ ਹੈ। ਪਚੱਤਰ ਹਲਕਿਆਂ ਦੇ ਵਿੱਚ ਨੌਜਵਾਨਾਂ ਦੇ ਸਿਰਾਂ ਦੇ ਉੱਤੇ ਦਸਤਾਰ ਸਜਾਈ ਗਈ ਹੈ, ਪਰੰਤੂ ਸਾਡੀਆਂ ਭੈਣਾਂ ਤੇ ਮਾਵਾਂ ਵੀ ਪਿੱਛੇ ਨਹੀਂ, ਕਿਉਂਕਿ ਹੁਣ ਭੈਣਾਂ ਤੇ ਮਾਵਾਂ ਵੀ ਆਪਣੇ ਸਿਰਾਂ ਦੇ ਉੱਤੇ ਦਮਾਲਾ ਸਾਹਿਬ ਦਾ ਪ੍ਰਕਾਸ਼ ਕਰ ਰਹੀਆਂ ਨੇ, ਜਿਸ ਦੀ ਉਹਨਾਂ ਨੂੰ ਬਹੁਤ ਖੁਸ਼ੀ ਹੈ। ਤੇ ਇਹ ਮੁਹਿੰਮ ਆ ਜਿਹੜੀ ਉਹਨਾਂ ਨੇ ਕਿਹਾ ਕਿ ਘਰ ਘਰ ਤੱਕ ਜਾਣੀ ਚਾਹੀਦੀ ਹੈ। ਨਾਲ ਹੀ ਉਹਨਾਂ ਨੇ ਭੈਣਾਂ ਅਤੇ ਮਾਵਾਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਆਪਣੇ ਬੱਚਿਆਂ ਨੂੰ ਗੁਰ ਸਿੱਖ ਬਣਾਉਣ ਤੇ ਉਹਨਾਂ ਦੇ ਦਸਤਾਰ ਬਣਵਾਉਣ ਦੇ ਯਤਨ ਕਰਨ। ਕੈਮਰਾ ਪਰਸਨ ਸੰਦੀਪ ਟੁਰਨੇ ਦੇ ਨਾਲ ਤਜਿੰਦਰ ਚੰਦੀ, A N B news, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ।
ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਦਰਸ਼ਨ ਦੇਖ ਜੀਵਾਂ।